ਕਿਸਾਨ ਕਿੰਨੀ ਮੁਸ਼ਕਲ ਦੇ ਨਾਲ ਫਸਲਾਂ ਨੂੰ ਪਾਲਦਾ ਹੈ, ਖੁੱਲ੍ਹੀ ਛੱਤ ਹੇਠ ਪਰਮਾਤਮਾ ਦੇ ਆਸਰੇ ਦੇ ਨਾਲ ਫਸਲਾਂ ਨੂੰ ਪਾਲਦਾ ਹੈ। ਹੁਣ ਜਦ ਫਸਲਾਂ ਪੱਕਣ ਦੇ ਨਜ਼ਦੀਕ ਪਹੁੰਚੀਆਂ ਹੋਈਆਂ ਸਨ ਤੇ ਉਹ ਕੁਦਰਤ ਦੀ ਮਾਰ ਹੇਠ ਸਾਰੀਆਂ ਦੀਆਂ ਸਾਰੀਆਂ ਰੁੜ੍ਹ ਗਈਆਂ। ਉਹਨਾਂ ਕਿਸਾਨਾਂ ਨੂੰ ਪੁੱਛ ਕੇ ਦੇਖੋ ਕਿ ਅੱਜ ਉਹਨਾਂ ਦਾ ਹਾਲ ਕੀ ਹੈ। ਇੱਥੇ ਕਿਤੇ ਨਾ ਕਿਤੇ ਜਿੱਥੇ ਮਨੁੱਖ ਜ਼ਿੰਮੇਵਾਰ ਹੈ, ਉੱਥੇ ਹੀ ਸਾਡਾ ਪ੍ਰਸ਼ਾਸਨ ਤੇ ਸਾਡੀਆਂ ਸਰਕਾਰਾਂ ਵੀ ਜ਼ਿੰਮੇਵਾਰ ਨੇ। ਸਰਕਾਰਾਂ ਨੂੰ ਪਤਾ ਹੁੰਦਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ਾਂ ਹੋਣੀਆਂ ਨੇ, ਵੱਡੀ ਗਿਣਤੀ ਦੇ ਵਿੱਚ ਮੀਂਹ ਪੈਣੇ ਨੇ, ਵੱਡੀ ਮਾਤਰਾ ਦੇ ਵਿੱਚ ਪਾਣੀ ਇਕੱਤਰ ਹੋਣਾ ਹੈ, ਪਹਾੜਾਂ ਤੋਂ ਪਾਣੀ ਆਉਣਾ ਹੈ, ਡੈਮ ਟੁੱਟਣੇ ਨੇ, ਡੈਮਾਂ ਦੇ ਗੇਟ ਖੋਲ੍ਹਣੇ ਪੈ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਪੰਜਾਬ ਨੂੰ ਜਿਹੜੀ ਮਾਰ ਪੈ ਰਹੀ ਹੈ, ਪਰ ਪ੍ਰਸ਼ਾਸਨ ਵੱਲੋਂ ਕੋਈ ਖਾਸ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਅੱਜ ਜੋ ਸੁਲਤਾਨਪੁਰ ਦਾ ਹਾਲ ਹੈ, ਉਹ ਦੇਖਿਆ ਹੀ ਬਣਦਾ ਹੈ ਕਿ ਕਿਵੇਂ ਲੋਕ ਜ਼ਿੰਦਗੀ ਤੇ ਮੌਤ ਦੇ ਨਾਲ ਲੜ ਰਹੇ ਨੇ, ਕਿਵੇਂ ਲੋਕਾਂ ਦੇ ਬੜੀ ਮਿਹਨਤ ਦੇ ਨਾਲ ਬਣਾਏ ਹੋਏ ਘਰ ਰੁੜ੍ਹ ਗਏ ਨੇ, ਪਸ਼ੂ ਪਾਲੇ ਹੋਏ ਸੀ, ਪਸ਼ੂ ਰੁੜ੍ਹ ਗਏ ਨੇ। ਅੱਜ ਜੋ ਹਾਲ ਹੈ ਮਨੁੱਖਤਾ ਦਾ, ਉਹ ਦੇਖਿਆ ਹੀ ਬਣਦਾ ਹੈ ਔਰ ਮਨ ਨੂੰ ਬੜੀ ਠੇਸ ਪਹੁੰਚਦੀ ਹੈ, ਬੜਾ ਦੁੱਖ ਹੁੰਦਾ ਹੈ ਕਿ ਪਰਮਾਤਮਾ ਨੇ ਤਾਂ ਕਰੋਪੀ ਕੀਤੀ ਹੀ ਕੀਤੀ, ਪਰ ਸਾਡੀਆਂ ਆਪਣੀਆਂ ਗਲਤੀਆਂ ਨੇ ਵੀ ਸਾਨੂੰ ਬਹੁਤ ਨੁਕਸਾਨ ਪਹੁੰਚਾਇਆ ਹੈ। ਸਾਡੀਆਂ ਸਰਕਾਰਾਂ ਜੋ ਸਾਡੇ ਲਈ ਵੋਟਾਂ ਤਾਂ ਸਾਡੇ ਤੋਂ ਮੰਗਦੀਆਂ ਨੇ, ਪਰ ਸਾਡੇ ਲਈ ਕੋਈ ਪੁਖਤਾ ਪ੍ਰਬੰਧ ਨਹੀਂ ਕਰਦੇ। ਜਦੋਂ ਵੀ ਪੰਜਾਬ ਵਿੱਚ ਪਾਣੀ ਆਉਂਦਾ ਹੈ ਔਰ ਖਾਸ ਕਰ ਜਲੰਧਰ ਦੇ ਆਸ-ਪਾਸ ਇਲਾਕੇ ਦੀ ਗੱਲ ਕੀਤੀ ਜਾਵੇ, ਤੇ ਹਰ ਵਾਰ ਜਿਹੜਾ ਸੁਲਤਾਨਪੁਰ ਏਰੀਆ ਹੈ, ਉਹ ਪਾਣੀ ਦੀ ਮਾਰ ਝੱਲਦਾ ਹੈ। ਦੋਸਤੋ, ਇਹ ਸਭ ਦੇਖਦੇ ਹੋਏ ਮੈਨੂੰ ਸਮਝ ਨਹੀਂ ਆ ਰਹੀ ਕਿ ਸਰਕਾਰਾਂ ਇਸ ਪਾਸੇ ਕਿਉਂ ਨਹੀਂ ਧਿਆਨ ਦੇ ਰਹੀਆਂ, ਕਿਉਂ ਸੁਲਤਾਨਪੁਰ ਦੇ ਨਾਲ ਲੱਗਦੇ ਜਿੰਨੇ ਵੀ ਬੰਨ੍ਹ ਆ, ਉਹਨਾਂ ਨੂੰ ਪੱਕੇ ਕਿਉਂ ਨਹੀਂ ਕਰਵਾਇਆ ਜਾਂਦਾ, ਉਹਨਾਂ ਪੁਲਾਂ ਨੂੰ ਪੱਕੇ ਕਿਉਂ ਨਹੀਂ ਕਰਵਾਇਆ ਜਾਂਦਾ। ਇੱਥੇ ਸਰਕਾਰਾਂ ਦੀ ਨਲਾਇਕੀ ਜਿਹੜੀ ਆ, ਉਹ ਸਾਫ਼ ਨਜ਼ਰ ਆਉਂਦੀ ਆ। ਖੈਰ, ਅਸੀਂ ਗੱਲ ਕਰ ਰਹੇ ਸੀ ਕੁਦਰਤ ਤੇ ਮਨੁੱਖ ਦੀ। ਦੋਸਤੋ, ਮਨੁੱਖ ਜਿਹੜਾ ਆ, ਆਪਣੀਆਂ ਗਲਤੀਆਂ ਕਾਰਨ ਕਿਤੇ ਨਾ ਕਿਤੇ ਕੁਦਰਤੀ ਮਾਰ ਹੇਠ ਹੈ। ਆਓ ਅੱਜ ਅਸੀਂ ਤਹੱਈਆ ਕਰੀਏ, ਪਹਿਲਾਂ ਤਾਂ ਉਸ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ ਵੀ ਬਸ ਕਰ ਰੱਬਾ, ਬਸ ਕਰ, ਹੁਣ ਬਹੁਤ ਹੋ ਗਿਆ। ਇਹ ਮਾਰ ਹੁਣ ਸਾਡੇ ਤੋਂ ਹੋਰ ਝੱਲੀ ਨਹੀਂ ਜਾਣੀ, ਇਹ ਨੁਕਸਾਨ ਹੁਣ ਸਾਡੇ ਤੋਂ ਹੋਰ ਝੱਲਿਆ ਨਹੀਂ ਜਾਣਾ। ਤੇ ਆਓ ਅੱਜ ਆਪਾਂ ਤਹੱਈਆ ਵੀ ਕਰੀਏ ਕਿ ਕੁਦਰਤ ਦੇ ਨਾਲ ਛੇੜਛਾੜ ਕਰਨੀ ਬੰਦ ਕਰੀਏ, ਕੁਦਰਤ ਦਾ, ਵਾਹਿਗੁਰੂ ਦਾ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰੀਏ ਅਤੇ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਕੋਸ਼ਿਸ਼ ਕਰੀਏ, ਤਾਂ ਜੋ ਦਰਖਤਾਂ ਦੀਆਂ ਜੜ੍ਹਾਂ ਹੁੰਦੀਆਂ ਨੇ, ਜੋ ਘਾਹ ਆ, ਉਹ ਜੜ੍ਹਾਂ ਪੈਦਾ ਕਰਦਾ ਹੈ, ਉਸ ਦੇ ਨਾਲ ਜਿਹੜੀ ਮਿੱਟੀ ਆ, ਉਹ ਘੱਟ ਖਲਦੀ ਆ ਪਾਣੀ ਦੇ ਵਿੱਚ। ਸੋ ਅਸੀਂ ਵੀ ਕੋਸ਼ਿਸ਼ ਕਰੀਏ, ਆਪਣੇ ਵੱਲੋਂ ਉਪਰਾਲਾ ਕਰੀਏ ਕਿ ਸ਼ੁਕਰਾਨੇ ਦੇ ਵਿੱਚ ਰਹੀਏ, ਧੰਨਵਾਦ ਦੇ ਵਿੱਚ ਰਹੀਏ, ਕੁਦਰਤ ਦਾ ਧੰਨਵਾਦ ਕਰਦੇ ਰਹੀਏ। ਇਹਨਾਂ ਸ਼ਬਦਾਂ ਦੇ ਨਾਲ ਵਿਰਾਮ ਚਾਹੁੰਦਾ ਹਾਂ ਦੋਸਤੋ। ਅਰਦਾਸ ਕਰਦੇ ਰਹੋ ਕਿ ਜਿੰਨੇ ਵੀ ਦੋਸਤ, ਮਿੱਤਰ, ਭੈਣ ਭਰਾ ਇਸ ਸਮੇਂ ਪਾਣੀ ਦੀ ਮਾਰ ਹੇਠ ਨੇ, ਪਰਮਾਤਮਾ ਉਹਨਾਂ ਸਭ ਦੇ ਉੱਤੇ ਆਪਣਾ ਰਹਿਮਤ ਭਰਿਆ ਹੱਥ ਰੱਖੇ, ਪਰਮਾਤਮਾ ਭਲੀ ਕਰੇ, ਸਭ ਦੇ ਨਾਲ ਅੰਗ ਸੰਗ ਸਹਾਈ ਹੋਵੇ, ਸਰਬੱਤ ਦਾ ਭਲਾ ਹੋਵੇ।